ਰਿਤੂ, ਯਾਰ ਕੀ ਕਰ ਰਿਹਾ ਉੱਤੇ? ਰਿਤੂ, ਨੀ ਰਿਤੂ, ਆ ਕੀ ਤੇਰੇ ਉੱਤੇ?
ਹਾਂਜੀ ਮੰਮੀ।
ਆ ਕੀ ਤੇਰੇ ਸਾਰਾ ਸੜ ਗਿਆ ਹੀ ਉੱਤੇ। ਆ ਕੀ ਧਰ ਕੇ ਗਈ ਆ?
ਤੜਕਾ ਧਰਿਆ ਸੀ।
ਤੜਕਾ ਕਰ ਸਾੜ ਛੱਡੇ ਫੜ ਕੇ ਸਾਰਾ।
ਉਹ ਫੋਨ ਆ ਗਿਆ ਸੀ ਤੇ ਮੈਂ ਉਹ ਸੁਣ ਚਲ ਗਈ ਸੀ।
ਫੋਨ ਸੁਣ ਚੱਲ ਗਈ, ਇੱਧਰ ਨਾ ਵੇਖਿਆ ਕਰ ਬਸ ਤੂੰ। ਤੜਕਾ ਸਾੜ ਕੇ ਤਾਂ ਛੱਡਿਆ ਵਾ ਸਾਰਾ। ਤੇ ਇੱਧਰ ਆ ਜਾ ਹੁਣ, ਮਰ ਜਾ ਆਣ ਕੇ ਇੱਧਰ, ਫਿਰ ਕਹਿਣਗੇ ਸਹੁਰਿਆਂ ਨੇ ਸਾੜ ਛੱਡੀ ਆ। ਤੇ ਕਿਹਦਾ ਫੋਨ ਸੁਣਨ ਡਈ ਹੈ ਤੂੰ?
ਉਹ ਫੋਨ ਆ ਗਿਆ ਸੀ ਤੇ ਮੈਨੂੰ ਪਤਾ ਨਹੀਂ ਲੱਗਾ ਕਿ ਮੈਂ ਤੇਲ ਧਰ ਕੇ ਗਈ ਸੀ।
ਆਹੋ ਤੇਰਾ ਕੰਮ ਰਹਿੰਦਾ ਹੀਗਾ, ਫੋਨ ਤੇ ਚੰਬੜੀ ਰਿਹਾ ਕਰ। ਤੇ ਫੋਨ ਕਿਹਦਾ ਸੀਗਾ ਤੈਨੂੰ?
ਮਾਮੇ ਦਾ ਫੋਨ ਆਇਆ ਸੀ, ਆਂਦੇ ਰੋਟੀ ਭੇਜ ਦੋ।
ਕਿੱਥੇ ਭੇਜ ਦੋ ਰੋਟੀ ਉਹਨਾਂ ਨੂੰ?
ਹਸਪਤਾਲ, ਤੁਹਾਨੂੰ ਪਤਾ ਤੇ ਆ ਮਾਮੀ ਬਿਮਾਰ ਆ।
ਵੀ ਤੇਰੀ ਮਾਂ ਨੇ ਚੰਗਾ ਪਖੰਡ ਫੜਿਆ ਈ ਓਏ। ਹੈ ਇਹ ਕਰਕੇ ਇਹ ਕਿੱਧਰ ਦਾ ਕੰਮ ਹੋ ਗਿਆ, ਰੋਟੀਆਂ ਭੇਜ ਦੋ, ਰੋਟੀਆਂ ਭੇਜ ਦੋ।
ਦੱਸ ਮੰਮੀ, ਹੁਣ ਭੈਣ ਭਰਾ ਬਿਮਾਰ ਹੁੰਦਾ ਤੇ ਰੋਟੀ ਪਾਣੀ ਤੇ ਭੇਜਣਾ ਹੀ ਪੈਂਦਾ ਵਾ।
ਦੱਸ ਮੇਰੇ ਨਾਲ ਮੂੰਹ ਲੜਾਉਣ ਡਈ ਆ ਹੁਣ, ਮੇਰੇ ਨਾਲ ਜ਼ਬਾਨ ਲੜਾਣੀ ਵੀ ਸ਼ੁਰੂ ਕਰ ਦਿੱਤੀ ਓ। ਮਾਂ ਲਾਗੇ ਆ ਗਈ ਆ ਤੇ।
ਦੱਸ ਮੰਮੀ, ਹੁਣ ਰੋਟੀ ਤੇ ਭੇਜਣੀ ਆ ਨਾ।
ਕਾਦੀ ਰੋਟੀ ਭੇਜਣੀ ਐ ਨਾ ਤੂੰ? ਹੋਰ ਹੈ ਨਹੀਂ ਆ ਰਿਸ਼ਤੇਦਾਰ ਉਹਨਾਂ ਦੇ? ਤੂੰ ਹੀ ਇਕੱਲੀ ਰਹਿ ਗਈ ਆ ਵੱਡੀ ਸਵਾਣੀ ਰੋਟੀ ਭੇਜਣ ਨੂੰ। ਇਹ ਕੁੱਕਰ ਸਾੜ ਛੱਡੇ ਸਾਰਾ, ਤੇਰੀ ਮਾਂ ਨੇ ਦਾਜ ਚ ਭੇਜਿਆ ਵਾ। ਇਹ ਕਿੰਨੇ ਸਾਫ਼ ਕਰਨਾ ਵਾ ਹੁਣ? ਚੁੱਲ੍ਹੇ ਤੇ ਰੋਟੀਆਂ ਪਕਾਉਂਦੀਆਂ ਆ ਗਈਆਂ ਜਾਂ ਤੇ ਤੁਸੀਂ ਲੱਗ ਪਈਆਂ ਜੇ ਗੈਸਾਂ ਤੇ ਰੋਟੀਆਂ ਪਕਾਉਣ ਵਾਸਤੇ। ਹੈ ਸਾਰਾ ਭਾਂਡਿਆਂ ਦਾ ਵੇ ਕੀ ਹਾਲ ਕੀਤਾ ਤੂੰ। ਇੱਧਰ ਆ, ਆ ਵੇਖ ਜਰਾ, ਆ ਛੱਡੇ ਕੁਛ ਦਾ ਹਾਲ ਹੈ। ਤੇਰੇ ਭਰਾ ਭਰਜਾਈ ਆਉਣੇ ਆ ਨਾ, ਉਹਨਾਂ ਨੂੰ ਕਿ ਨਵਾਂ ਕੁੱਕਰ ਫੜੀ ਆਉਣ। ਉਹ ਮੋਲਾ ਤੇਰੇ ਕੁੱਕਰ ਰੱਖ ਕੇ ਇੱਥੇ ਇੱਕ ਹੈ ਮੇਰਾ ਕੋਈ ਭਾਂਡੇ ਦਾ ਤੂੰ ਛੱਡੇ ਕੱਖ ਨਹੀਂ ਆ, ਕੜਾਹੀ ਦਾ ਵੇਖ ਹੈ ਸਾੜ ਸੜ ਕੇ ਲੂੜ ਕੇ ਕਦੇ ਦੁੱਧ ਸਾੜ ਛੱਡਣੀ ਆ, ਕਦੇ ਕੁਛ ਕਦੇ ਕੁਛ, ਸਿੱਧੀਆਂ ਕੋਲੀਆਂ ਹੀ ਗੈਸ ਤੇ ਰੱਖਦੀ ਆ। ਉਹੀ ਗੱਲ ਆ ਨਾ ਕਿ ਚੁੱਲ੍ਹਿਆਂ ਤੇ ਰੋਟੀਆਂ ਪਕਾਣੀਆਂ ਆਈ ਆਂਦੀਆਂ ਨਹੀਂ ਤੁਹਾਨੂੰ ਲੋਕਾਂ ਨੂੰ, ਤੇ ਇੱਕ ਚੁੱਲ੍ਹਿਆਂ ਤੇ ਪਕਾਉਣ ਗਿੱਜੀਆਂ ਜੇ। ਐ ਐ ਨਾ ਨਾ ਤੁਹਾਨੂੰ ਵਾ- ਵਾ- ਵੱਲ ਖੋਲਾਉਂਦੇ ਹੈਗੇ ਤੁਹਾਨੂੰ ਚੀਜ਼ਾਂ ਦੇ।
ਕੋਈ ਨੀ ਮੰਮੀ, ਕਰ ਦਿੰਨੀ ਸਾਫ਼ ਮੈਂ।
ਕੀ ਸਾਫ਼ ਕਰ ਦਿੰਨੀ ਹੈ? ਕਿੰਨੇ ਕੁ ਭਾਂਡੇ ਸਾੜੇਂਗੀ, ਸਾਫ਼ ਕਰੇਂਗੀ? ਹੈ ਰਹਿਣ ਦੇ ਕੋਈ ਮੇਰਾ ਕੋਈ ਭਾਂਡਾ ਚੱਜ ਦਾ। ਦਾਜ ਤੇਰਾ ਕੱਖ ਨਹੀਂ ਨਾ ਆਇਆ, ਕੱਖ ਨੀ ਨਾ ਆਇਆ ਤੇਰੇ ਦਾਜ ਚੋਂ। ਹੈ ਪਤਾ ਨਹੀਂ ਕੀ ਆ।
ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਵਧੀਆ ਲੰਘਿਆ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੰਦਰ ਬੈਠ ਜਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਹੋਰ ਪਾਣੀ ਲਿਆਵਾਂ?
ਲੈ ਆ।
ਹੋਰ ਮਾਸੀ ਜੀ ਵਧੀਆ?
ਹਾਂ ਵਧੀਆ, ਬੜਾ ਵਧੀਆ।
ਹੋਰ ਸਭ ਵਧੀਆ?
ਹਾਂਜੀ ਵਧੀਆ।
ਅੱਛਾ, ਵਧੀਆ ਹੀ ਹੋਣਾ ਚਾਹੀਦਾ।
ਹੂੰ।
ਤੇ ਤੁਸੀਂ ਖੇਚਲ ਕਿਉਂ ਕੀਤੀ? ਮੈਂ ਭੂਆ ਘਰੋਂ ਮੰਗਾ ਲੈਂਦੀ ਰੋਟੀ, ਅੱਗੇ ਵੀ ਤੇ ਇੰਨੇ ਦਿਨਾਂ ਦੀ ਉਹਨਾਂ ਘਰੋਂ ਆਉਂਦੀ ਆ।
ਫਿਰ ਕੀ ਹੋਇਆ, ਨਾਲੇ ਮੈਂ ਇੰਨੇ ਦਿਨ ਹੋ ਗਏ ਮੈਂ ਰੋਟੀ ਭੇਜੀ ਵੀ ਨਹੀਂ ਸੀ ਨਾ, ਨਾਲੇ ਲਾਗੇ ਘਰ ਆ ਤੇ ਮੈਂ ਸਾਰਾ ਤਿਆਰੀ ਕੀਤੀ ਹੈ, ਬਸ ਮੈਂ ਪੈਕ ਕਰ ਦਿੰਨੀ ਤੁਹਾਨੂੰ।
ਹੁਣ ਕਾਹਦੇ ਪਖੰਡ ਕਰਨ ਦੇ ਜੇ? ਜੇ ਉਹਨੇ ਬਣਾ ਹੀ ਦਿੱਤੀ ਹੈ ਤੇ ਨਾਲੇ ਟੈਲੀਫੋਨ ਤੇ ਸਾਰੀਆਂ ਗੱਲਾਂ ਹੋ ਹੀ ਗਈਆਂ ਨੇ।
ਨਹੀਂ ਮਾਸੀ ਜੀ, ਮੈਂ ਨਹੀਂ ਉਹਨੂੰ ਕੁਝ ਕਹਿੰਦੀ, ਮੈਂ ਤਾਂ ਉਹਨੂੰ ਟੈਲੀਫੋਨ ਤੇ ਵੀ ਇਹੀ ਕਿਹਾ ਸੀ ਕਿ ਤੂੰ ਰਹਿਣ ਦੇ, ਖੇਚਲ ਨਾ ਕਰ, ਅਸੀਂ ਭੂਆ ਘਰੋਂ ਮੰਗਾ ਲਾਂਗੇ।
ਮੰਮੀ ਮੈਂ ਹੀ ਇਹਨਾਂ ਨੂੰ ਫੋਨ ਕਰਕੇ ਕਿਹਾ ਸੀ, ਨਾਲੇ ਇੰਨੇ ਦਿਨ ਹੋ ਗਏ ਸਾਡੇ ਕੋਲ ਰੋਟੀ ਵੀ ਨਹੀਂ ਗਈ, ਤੇ ਇਸ ਕਰਕੇ ਮੈਂ ਕਿਹਾ ਚੱਲ ਅਸੀਂ ਘੱਲ ਦਿੰਦੇ ਰੋਟੀ।
ਆਹੋ, ਖਵਾ ਖਵਾ ਰੋਟੀਆਂ ਇਹਨਾਂ ਨੂੰ, ਪਕਾ ਪੈਕ ਕਰਕੇ ਦੇ।
ਸਮੋਸੇ ਲੈ ਆਈ, ਪ੍ਰਾਹੁਣੇ ਆਏ ਸਗੋਂ ਇਹਨਾਂ ਨੂੰ ਕੋਈ ਬਰਕਾ।
ਨਮਸਤੇ ਮਾਸਟਰ ਜੀ।
ਜਿਉਂਦੇ ਰਹੋ, ਜਿਉਂਦੇ ਰਹੋ।
ਹਮ। ਹੋਰ ਮਾਸਟਰ ਜੀ ਵਧੀਆ ਸਭ?
ਬਸ ਠੀਕ ਠਾਕ ਵਧੀਆ। ਕੀ ਹਾਲ ਹੈ ਹੁਣ? ਠੀਕ ਹੈ ਸਭ?
ਹਾਂਜੀ
ਹਾਂਜੀ ਵਧੀਆ ਜੀ।
ਅੱਛਾ ਅੱਛਾ, ਚਲੋ ਵਧੀਆ, ਵਧੀਆ ਚਾਹੀਦਾ।
ਹਾਂਜੀ ਵਧੀਆ ਹੀ ਆ।
ਤੁਸੀਂ ਕਿੰਨੇ ਦਿਨਾਂ ਤੇ ਆਏ, ਤੁਸੀਂ ਦੱਸਿਆ ਹੀ ਨਹੀਂ ਬਿਮਾਰ ਹੈ ਕੋਈ ਘਰੋਂ, ਚਲੋ ਰੋਟੀ ਰਾਟੀ ਭੇਜ ਦਿੰਦਾ ਉੱਥੇ ਹੈ।
ਨਹੀਂ, ਅਸੀਂ ਰੀਤੂ ਨੂੰ ਤੇ ਦੱਸਿਆ ਸੀ।
ਅੱਛਾ, ਤੇ ਰੀਤੂ ਨੇ ਗੱਲ ਨਹੀਂ ਕੀਤੀ ਸੀ ਸਾਨੂੰ?
ਹੂੰ, ਦੱਸਿਆ ਸੀ ਉਹਨੂੰ। ਪਤਾ ਨਹੀਂ, ਨਹੀਂ ਅਸੀਂ ਅਸੀਂ ਵੀ ਅੱਜ ਹੀ ਆਏ, ਨਹੀਂ ਤੇ ਭੂਆ ਘਰੋਂ ਰੋਟੀ ਆਉਂਦੀ ਆ ਸਾਡੀ।
ਨਹੀਂ ਨਹੀਂ, ਚਲੋ ਰੋਟੀ ਰਾਟੀ ਕੋਈ ਕੋਈ ਜ਼ਿਆਦਾ ਥੋੜਾ ਹੁੰਦਾ ਵਾ, ਰੋਟੀ ਰਾਟੀ ਪਹੁੰਚਾ ਦੀ ਉੱਥੇ।
ਨਹੀਂ ਅੱਜ
ਰੀਤ ਜੋ ਤੁਹਾਡੀ ਉਸੇ ਮਦਦ ਕੀਤੀ ਹੈ ਥੋੜੀ ਬਹੁਤੀ ਹੋ।
ਹਾਂਜੀ, ਨਹੀਂ ਅੱਜ ਹੀ ਰੀਤੂ ਕਹਿੰਦੀ ਪਈ ਸੀ ਕਿ ਇੱਧਰੋਂ ਲੈ ਜਾਓ, ਵੈਸੇ ਭੂਆ ਘਰੋਂ ਆਉਂਦੀ ਪਈ ਸੀ।
ਤੁਸੀਂ ਝੱਕਣਾ ਨਹੀਂ ਕਿਸੇ ਚੀਜ਼ ਤੋਂ ਵੀ, ਜੋ ਚੀਜ਼ ਚਾਹੀਦੀ ਹੈ ਨਾ ਸਾਨੂੰ ਦੱਸ ਦੇਣਾ, ਅਸੀਂ ਉੱਥੇ ਪਹੁੰਚਾ ਦਿਆਂਗੇ ਤੁਹਾਨੂੰ।
ਕੋਈ ਨਹੀਂ ਅੰਕਲ।
ਕੋਈ ਨਹੀਂ। ਮਾਸਟਰ ਜੀ, ਬਹੁਤ ਕਾਰੋਬਾਰ ਕਿੱਦਾਂ?
ਕਾਰੋਬਾਰ ਠੀਕ ਠਾਕ ਪੁੱਤ, ਵਧੀਆ ਚੱਲ ਰਿਹਾ ਸਭ ਕੁਛ, ਸਭ ਠੀਕ ਠਾਕ ਹੈ।
ਚਲੋ ਵਧੀਆ ਚਾਹੀਦਾ।
ਹਲੋ ਵੀ ਫੜੋ, ਹਲੋ ਭਾਬੀ, ਹਲੋ। ਮੰਮੀ ਜੀ ਆ ਜਾਓ ਤੁਸੀਂ ਵੀ।
ਆਉਣੀ ਆ।
ਆ ਜਾਓ ਮੰਮੀ ਫੜੋ।
ਤੁਹਾਨੂੰ ਪਤਾ ਹੀ ਇਹਨਾਂ ਨੇ ਆਉਣਾ?
ਹੂੰ ਨਾ।
ਚੱਲ ਮੈਂ ਰੋਟੀ ਪੈਕ ਕਰਕੇ ਲਿਆਵਾਂ ਫਿਰ, ਠੀਕ ਹੈ?
ਹਾਂ ਹਾਂ ਕਰਦੇ, ਅਸੀਂ ਵੀ ਜਾਣਾ ਫਿਰ।
ਹੋਰ ਰੋਟੀ ਵਾਸਤੇ ਕੋਈ ਨਹੀਂ ਹੈਗਾ ਕੋਈ?
ਨਹੀਂ, ਤੁਹਾਨੂੰ ਦੱਸਿਆ ਤੇ ਸੀ, ਭੂਆ ਆ ਬਸ ਤੇ ਨੀਤੂ ਹੀ ਆ ਲਾਗੇ ਬਸ।
ਅੱਛਾ, ਮੈਂ ਇੱਥੇ ਆਉਣੀ ਲੱਗੇ ਤੇਰੇ।
ਨਾ, ਆ ਜਾਓ ਆ ਜਾਓ।
ਤੇ ਮਾਮੀ ਦੇ ਪੇਕੇ ਕਿੱਥੇ ਨੇ?
ਉਹ ਦੂਰ ਦਰਾਡੇ ਫਿਰ।
ਦੂਰ ਦਰਾਡੇ ਕਿੱਥੇ ਰਹਿੰਦੇ ਨੇ? ਹੋਰ ਕਿਤੇ ਨਹੀਂ?
ਨਹੀਂ, ਪਤਾ ਨਹੀਂ ਸਾਨੂੰ ਹੁਣ ਇੰਨਾ ਨਹੀਂ ਨਾ ਪਤਾ, ਅਸੀਂ ਤੇ ਆਪ ਨਵੇਂ ਹੀ ਆਏ ਇੱਥੇ।
ਨਵੇਂ ਆਏ ਜੇ?
ਹਾਂਜੀ।
ਠੀਕ ਹੈ।
ਤੇ ਕਿੰਨੇ ਕੁ ਦਿਨ ਲੱਗਣੇ ਨੇ ਹੁਣ ਹਸਪਤਾਲ 'ਚ?
ਕਹਿੰਦੇ ਆ ਪਿੱਤੇ ਦਾ ਆਪਰੇਸ਼ਨ ਆ, ਹਫਤਾ ਦੋ ਹਫ਼ਤੇ ਲੱਗ ਜਾਣਗੇ।
ਤੇ ਮਤਲਬ ਇੱਥੋਂ ਹੀ ਰੋਟੀਆਂ ਜਾਣ ਕਰਨਗੀਆਂ ਫਿਰ ਹੁਣ ਤਿੰਨੇ ਤਿੰਨੇ ਟਾਈਮ?
ਨਹੀਂ, ਕਦੀ ਕੋਈ ਲੈ ਆਉਂਦਾ, ਕਦੀ ਕੋਈ ਲੈ ਆਉਂਦਾ ਵਾ।
ਠੀਕ ਹੈ।
ਅਲੇ ਭਾਬੀ, ਮੈਂ ਵਿੱਚ ਨਾ ਚਾਹ ਵੀ ਪਾਤੀ ਆ।
ਹੂੰ। ਚਾਹ ਦੀ ਕੀ ਜ਼ਰੂਰਤ ਸੀ ਹੁਣ?
ਕੋਈ ਗੱਲ ਨੀ, ਕੋਈ ਆ ਹੀ ਜਾਂਦਾ ਵਾ।
ਲੈ ਜੋ, ਕੋਈ ਨਹੀਂ, ਚਾਹ ਦੀ ਹੁਣ ਬਣਾਤੀ ਤਾਂ ਹੁਣ ਡੋਲਣੀ ਥੋੜਾ ਹੀ ਉਹਨੇ।
ਨਹੀਂ, ਚਾਹ ਤਾਂ ਮਿਲ ਜਾਂਦੀ ਵੈਸੇ ਵੀ ਉੱਥੋਂ।
ਉਹਨੇ ਬਣਾ ਤੇ ਦਿੱਤੀ ਉਹਨੇ।
ਉੱਥੇ ਮਹਿੰਗੀ ਮਿਲਦੀ ਹੈ ਨਾ, ਕੋਈ ਗੱਲ ਨੀ, ਪੀ ਲਿਓ, ਕੋਈ ਗੱਲ ਨੀ।
ਚੱਲ ਠੀਕ ਆ, ਚਲੋ ਚੱਲ ਚੱਲਦੇ ਮਾਸੀ ਜੀ।
ਠੀਕ ਆ ਮਾਸੀ। ਅੱਛਾ, ਜਾਓ।
ਚਲ ਚੰਗਾ ਚੰਗਾ ਚੰਗਾ।
ਭੇਜ ਆਈ ਭਰਾ ਨੂੰ ਥੱਬਾ ਕੁ ਰੋਟੀਆਂ ਬੰਨ ਕੇ।
ਮੰਮੀ, ਇੱਕ ਰੋਟੀ ਆ, ਦੱਸ ਭੇਜਤੀ ਤੇ ਕੀ ਗੱਲ ਹੋ ਗਈ ਆ?
ਇੱਕ ਰੋਟੀ ਹੀ ਪੈਂਤੀ ਰੋਟੀਆਂ ਸੀਗੀਆਂ। ਤੈਨੂੰ ਪਤਾ ਵੀ ਹੈਗਾ ਰਾਸ਼ਨ ਕੀ ਭਾਅ ਚੱਲਦਾ ਵਾ? ਹੈ, ਦਾਲਾਂ ਕੀ ਭਾਅ ਨੇ, ਪਤਾ ਹੈਗਾ ਵਾ?
ਮੈਂ ਤੁਹਾਡੀ ਗੱਲ ਨਾਲ ਸਹਿਮਤ ਆ। ਜੇ ਆਪਾਂ ਨੀ ਆਪਣੇ ਰਿਸ਼ਤੇਦਾਰਾਂ ਦੇ ਸੁੱਖ ਵੇਲੇ ਕੰਮ ਆਉਣਾ ਤੇ ਫਿਰ ਕੀ ਫਾਇਦਾ ਹੋਇਆ ਸਾਡੇ ਲਾਗੇ ਹੋਣ ਦਾ?
ਤੇ ਸਾਰਾ ਪੰਡ ਭਾਰ ਅਸੀਂ ਆਪਣੇ ਸਿਰ ਤੇ ਚੁੱਕਿਆ ਵਾ, ਉਹਨਾਂ ਦੇ ਹੋਰ ਰਿਸ਼ਤੇਦਾਰ ਹੈ ਨਹੀਂ ਆ? ਹੈ, ਇੱਥੋਂ ਜਾਣੀਆਂ ਵਾ ਰੋਟੀਆਂ ਭਰ ਭਰ ਕੇ, ਥੱਬੇ ਭਰ ਭਰ ਕੇ ਰੋਟੀਆਂ ਇੱਥੋਂ ਜਾਣੀਆਂ ਵਾ।
ਦੱਸ ਮੰਮੀ, ਦੇਤੀ ਆ ਤੇ ਕੀ ਗੱਲ ਹੋ ਗਈ ਆ?
ਕੋਈ ਗੱਲ ਹੀ ਨਹੀਂ ਹੋਈ ਭਲਾ।
ਉਹ ਵੀ ਤੇ ਆਪਣੇ ਹੀ ਆ।
ਅੱਛਾ, ਆਪਣੇ ਨੇ ਉਹ, ਤੇਰੇ ਆਪਣੇ ਹੋਣਗੇ, ਮੇਰੇ ਨਹੀਂ ਆ ਉਹ। ਸਮਝ ਲੱਗੀ ਆ? ਲੈ ਕੇ ਕੀ ਆਈ ਨਾਲੇ ਪੇਕਿਆਂ ਤੋਂ? ਸਾਰਾ ਪੇਕਿਆਂ ਨੂੰ ਢੋ ਢੋ ਦੇਈ ਜਾ। ਤੇਰੀ ਮਾਂ ਨੇ ਕਿਤੇ ਛੱਲਾ ਨੀ ਕਿਤੇ ਮੈਨੂੰ ਪਾਉਣ ਨੂੰ ਕਿਤੇ ਦਿੱਤਾ ਹੈਗਾ, ਕਿਤੇ ਵਿਆਹ 'ਚ ਕਿਤੇ ਚੱਜ ਨਾਲ ਲੀੜਾ ਨੀ ਦਿੱਤਾ ਮੈਨੂੰ ਪਾਉਣ ਨੂੰ। ਹੈ, ਹੁਣ ਤੈਨੂੰ ਬੜੀਆਂ ਗੱਲਾਂ ਆਉਣ ਡਈਆਂ ਨੇ। ਰੋਟੀਆਂ ਭਰ ਭਰ ਕੇ ਤੈਨੂੰ ਤੇ ਉਹ ਵੀ ਚੰਗੇ ਨੇ, ਆ ਜਾਂਦੇ ਨੇ ਮੂੰਹ ਚੁੱਕ ਕੇ ਜਦੋਂ ਮਰਜ਼ੀ ਲੈਣ ਵਾਸਤੇ ਰਾਸ਼ਨ ਕੇ, ਹਾਂ ਜੀ ਭੈਣ ਲੱਗੇ ਆ। ਹੈ, ਤੇ ਤੇਰੀ ਮਾਂ ਨੂੰ ਵੀ ਸ਼ਰਮ ਨਹੀਂ ਆਉਂਦੀ ਹੈਗੀ, ਭੇਜ ਦਿੰਦੀ ਜਿੰਨਾਂ ਨੂੰ ਜਾ ਲੈ ਆਓ ਜਾ ਕੇ ਭੈਣ ਕੋਲ ਰਾਸ਼ਨ। ਤੇ ਤੇਰੇ ਮਾਮੀ ਦੇ ਪੇਕੇ ਕਿੱਥੇ ਗਏ ਨੇ? ਉਹ ਉਹ ਨਹੀਂ ਕਰ ਸਕਦੇ ਕੁਛ ਵੀ? ਹੈ, ਨਾਲੇ ਤਾਂ ਆਹ ਚੰਗੇ ਕੰਮ ਵੀ ਤੇ ਰੋਜ਼ ਹੀ ਕਹਤਾ ਕਿ ਇੱਥੋਂ ਹੀ ਰੋਟੀ ਜਾਊ ਕਰੂਗੀ, ਫਿਕਰ ਨਾ ਕਰਿਓ ਤੁਸੀਂ। ਹੈ, ਤਾਂ ਭਰਾ ਦੇ ਦੇ ਜਾਣ ਡਿਆ ਬੋਰੀਆਂ ਭਰ ਭਰ ਕੇ ਰਾਸ਼ਨ। ਹੈ, ਨਾਲੇ ਤੂੰ ਚੰਗਾ ਵਾ, ਉਹਨਾਂ ਨੇ ਸਾਰਿਆਂ ਨੇ ਤੇ ਪੱਲਾ ਝਾੜ ਲਿਆ ਵਾ ਹੈ ਰੋਟੀ ਤੋਂ, ਤੇ ਤੇਰੇ ਤੇ ਸਾਰੀ ਪੰਡ ਪਾਤੀ ਉਹਨਾਂ ਰੋਟੀ ਦੀ, ਤੇ ਤੂੰ ਵੀ ਮੂੰਹ ਬਣਾ ਕੇ ਕਹਿਤਾ ਕੋਈ ਨਹੀਂ ਇੱਥੋਂ ਹੀ ਜਾਊ ਕਰੂ ਰੋਟੀ ਹੁਣ। ਹੈ, ਰਾਸ਼ਨ ਦਾ ਭਾਅ ਕਦੇ ਪੁੱਛਿਆ ਵੀ ਹੈਗਾ ਈ ਬਾਜ਼ਾਰ 'ਚ ਜਾ ਕੇ? ਹੈ, ਕੀ ਆਉਂਦਾ ਵਾ ਭਾਅ ਰਾਸ਼ਨ ਦਾ? ਇੱਥੋਂ ਜਿਹੜੇ ਕੇਤਲੀਆਂ ਭਰ ਕੇ ਜਾਣ ਡਈਆਂ ਨੇ, ਇਹ ਜਿਹੜੇ ਲੰਮੇ ਬਿੱਲ ਬਣਦੇ ਨੇ ਰਾਸ਼ਨ ਦੇ, ਹਨਾ? ਤਾਂ ਐਡੀ ਕਿਹੜੀ ਗੱਲ ਆ ਭਲਾ, ਰੋਟੀ ਦੀ ਕਿਹੜੀ ਗੱਲ ਹੁੰਦੀ ਹੈ ਨੀ? ਉੱਥੇ ਭਲਾ ਹਸਪਤਾਲ ਦੇ ਬਾਹਰ ਉਹ ਹੁੰਦੇ ਨੀ ਆ ਰੋਟੀ ਵਾਲੇ, ਸਾਰਾ ਕੁਝ ਮਿਲ ਜਾਂਦਾ ਵਾ। ਪਰ ਪੈਸਾ ਕੌਣ ਖਰਚੇ? ਪੈਸਾ ਖਰਚਣ ਤੋਂ ਕੋਈ ਤਿਆਰ ਨਹੀਂ, ਹਨਾ? ਇੱਥੋਂ ਚਾਹ ਫ੍ਰੀ ਚੱਲ ਜਾਣੀ ਆ, ਉੱਥੋਂ ਪੰਦਰਾਂ ਰੁਪਏ ਦਾ ਕੱਪ ਆਉਣਾ ਆ। ਸਾਰੇ ਹੁੰਦੇ ਆ ਰੋਟੀ ਦੇ ਬਾਹਰ, ਸਾਰੇ ਹੁੰਦੇ ਆ, ਚਾਹ ਲੈ ਲਓ, ਰੋਟੀਆਂ ਵਾਸਤੇ ਸਾਰਾ ਕੁਝ ਹੀ ਆ ਉੱਥੇ ਖਾਣ ਨੂੰ।
ਮੰਮੀ, ਮਾੜੇ ਤੇ ਹੈਗੇ ਆ ਉਹ ਵਿਚਾਰੇ।
ਉਹ ਹੁਣ ਰੋਟੀਆਂ ਦਾ ਖਰਚਾ ਚੁੱਕਣਗੇ ਹਸਪੀਟਲ ਦਾ? ਨਾਲੇ ਤੁਹਾਨੂੰ ਪਤਾ ਦਵਾਈਆਂ ਕਿੰਨੀਆਂ ਮਹਿੰਗੀਆਂ ਵਾ। ਲੋਕੀ ਤੇ ਬਾਹਰ ਲੰਗਰ ਲਾਉਂਦੇ ਆ, ਤੁਸੀਂ ਇੱਕ ਰੋਟੀ ਪਿੱਛੋਂ ਹੀ ਮੇਰੇ ਵੀਰ ਭਾਬੀ ਨੂੰ ਇੰਨਾ ਕੁਛ ਕਹਿਤਾ, ਮੈਨੂੰ ਇੰਨਾ ਕੁਛ ਕਹਿਤਾ ਵਾ।
ਤੇ ਲੰਗਰ ਲਾਉਂਦੇ ਤੇ ਲੰਗਰਾਂ ਤੋਂ ਹੀ ਖਾ ਲੈਣਾ ਹਾਂ ਫਿਰ, ਇੱਥੇ ਆਉਣ ਦੀ ਕੀ ਜ਼ਰੂਰਤ ਆ? ਲੰਗਰਾਂ ਤੋਂ ਰੋਟੀ ਨਹੀਂ ਖਾਧੀ ਜਾਂਦੀ ਉਹਨਾਂ ਕੋਲੋਂ? ਨਾ ਮੈਂ ਤੈਨੂੰ ਕੀ ਕਹਿਤਾ ਨਹੀਂ ਹੈ? ਹੱਦ ਹੋ ਗਈ ਤੇਰੇ ਵਾਲੀ। ਨਾਲੇ ਇੱਥੋਂ ਰਾਸ਼ਨ ਜਾਣ ਡਿਆ ਵਾ, ਨਾਲੇ ਤੈਨੂੰ ਹੁਣ ਕਹਿਣ ਦੀ ਕਿ ਮੇਰੇ ਭੈਣ ਭਰਾਵਾਂ ਨੂੰ ਕੀ ਕਹਿ ਦਿੱਤਾ ਵਾ। ਅੱਜ ਤੇ ਭੇਜਤੀ ਉਹ ਰੋਟੀ, ਅੱਗੇ ਤੋਂ ਨਾ ਭੇਜੀ। ਮਾਤੜ ਸਾਥੀ ਆ ਤੇ ਸਮਝ ਲੱਗੀ ਮੇਰੀ ਗੱਲ ਦੀ? ਫੇਰ ਨਾ ਕਵੀਂ ਫੋਨ ਤੇ ਮੈਂ ਬੇਇੱਜ਼ਤੀ ਕਰ ਦਿੱਤੀ ਉਹਨਾਂ ਦੀ। ਇੱਥੇ ਨਾ ਆਉਣ ਰੋਟੀ ਲੈਣ ਵਾਸਤੇ ਹੁਣ, ਮੇਰੇ ਘਰ ਹੈ ਨਹੀਂ, ਇੱਥੇ ਲੰਗਰ ਨਹੀਂ ਲੱਗੇ ਤੇ।
ਮੈਨੂੰ ਇੱਕ ਗੱਲ ਦੱਸੋ, ਜਦੋਂ ਤਾਈ ਜੀ ਬਿਮਾਰ ਸੀ, ਹਸਪਤਾਲ ਦਾਖਲ ਸੀ, ਉਦੋਂ ਮੈਂ ਹੀ ਭੇਜਦੀ ਰਹੀ, ਤਿੰਨ ਟਾਈਮ ਦੀ ਰੋਟੀ ਭੇਜਦੀ ਰਹੀ। ਉਦੋਂ ਤੁਸੀਂ ਐਡਾ ਡੱਬਾ ਲਿਆ ਕੇ ਰੱਖਿਆ ਸੀ ਅੱਠ ਖਾਨਿਆਂ ਵਾਲਾ, ਉਹ 'ਚ ਭਰ ਭਰ ਮੈਂ ਸਬਜ਼ੀ ਭੇਜਦੀ ਰਹੀ ਸੀ ਉਹਨਾਂ ਨੂੰ।
ਤੇ ਹੁਣ ਤੂੰ ਮੇਰੇ ਨਾਲ ਰਲ ਗਈ ਆ ਹੈ? ਇਹ ਉਹ ਤੇ ਮੇਰੇ ਆਪਣੇ ਨੇ, ਮੇਰਾ ਸ਼ਰੀਕਾ ਵਾ, ਮੇਰੇ ਨੱਕ ਨਾ ਵੱਢਿਆ ਜਾਊ ਜੇ ਮੈਂ ਉਹਨਾਂ ਨੂੰ ਰੋਟੀ ਨਾ ਭੇਜੂੰਗੀ ਉੱਥੇ ਤੇ।
ਤੇ ਮੰਮੀ, ਉਹ ਵੀ ਮੇਰੇ ਆਪ- ਮੇਰੀ ਮਾਮੀ ਵੀ ਮੇਰੇ ਆਪਣੇ ਹੀ ਆ। ਜਿੰਨੇ ਜਾਣੇ ਹਸਪਤਾਲ ਆਉਂਦੇ ਹੁੰਦੇ ਸੀ, ਓਨੇ ਘਰ ਵੀ ਆਉਂਦੇ ਹੁੰਦੇ ਸੀ, ਉਹਨਾਂ ਨੂੰ ਵੀ ਮੈਂ ਸਾਂਭਦੀ ਰਹੀ ਸੀ। ਉੱਤੋਂ ਹਸਪੀਟਲ ਰੋਟੀ ਭੇਜਣੀ ਤੇ ਉੱਤੋਂ ਘਰੇ ਮੈਂ ਸਾਰਿਆਂ ਨੂੰ ਸਾਂਭਣਾ। ਮੈਂ ਤਾਂ ਕਦੇ ਨਹੀਂ ਵੱਟ ਪਾਏ ਮੱਥੇ ਤੇ, ਮੈਂ ਕੋਈ ਕਮੀ ਪੇਸ਼ੀ ਨਹੀਂ ਰਹਿਣ ਦਿੱਤੀ। ਉੱਤੋਂ ਨਾਲੇ ਹਸਪਤਾਲ ਤੋਂ ਕੱਪੜੇ ਆਉਣੇ ਇੰਨੇ ਇੰਨੇ, ਉਹ ਮੈਂ ਧੋਣੇ, ਉੱਤੋਂ ਘਰ ਦਾ ਵੱਖਰਾ ਕੰਮ। ਸਵੇਰੇ ਪੰਜ ਵਜੇ ਉੱਠ ਉੱਠ ਮੈਂ ਧੋਂਦੀ ਰਹੀ ਇਹਨਾਂ ਦੇ ਕੱਪੜੇ। ਨਾਲੇ ਕਹਿੰਦੇ ਸੀ ਕਿ ਆਹ ਆਹ ਡੱਬੇ 'ਚ ਪੈਕ ਕਰਕੇ ਭੇਜਣੀ ਸਬਜ਼ੀ। ਦੱਸ, ਮੇਰਾ ਇਸ ਘਰ 'ਚ ਕੁਛ ਵੀ ਨਹੀਂ ਆ।
ਤੂੰ ਮੇਰੇ ਨਾਲ ਬਰਾਬਰੀ ਕਰਨ ਡਈ ਆ? ਉਹ ਮੇਰਾ ਸ਼ਰੀਕਾ ਵਾ ਹੈ, ਤੇ ਜੇ ਮੈਂ ਉੱਥੇ ਨਾ ਕਰਾਂਗੀ ਤੇ ਮੇਰਾ ਤੇ ਪੱਲੇ ਕੱਖ ਨਹੀਂ ਰਹਿਣਾ ਹੈਗਾ। ਤੈਨੂੰ ਮੇਰੀ ਇੱਜ਼ਤ ਦਾ ਵੀ ਖਿਆਲ ਨਹੀਂ ਹੈਗਾ ਵੀ।
ਫਿਰ ਕੀ ਹੋਇਆ, ਮੇਰੇ ਭੈਣ ਭਰਾਵਾਂ ਨੂੰ ਮੇਰੀ ਲੋੜ ਪੈ ਗਈ ਤੇ ਕੀ ਮੈਂ ਉਹਨਾਂ ਦੀ ਹੈਲਪ ਵੀ ਨਹੀਂ ਕਰ ਸਕਦੀ? ਨਾਲੇ ਉਹਨਾਂ ਦੇ ਹੱਥ ਵੱਸ ਹੁੰਦਾ ਜਿਹੜੀਆਂ ਅੱਡ ਰਹਿੰਦੀਆਂ ਵਾ, ਤੇ ਮੈਂ ਤੇ ਪਰਿਵਾਰ 'ਚ ਰਹਿੰਦੀ ਆ, ਸਾਰਾ ਕਸੂਰ ਫਿਰ ਸਹੁਰਿਆਂ ਦਾ ਹੀ ਆਊਗਾ। ਨਾਲੇ ਤੁਸੀਂ ਮੇਰੇ ਵੀਰ ਨੂੰ ਵੀ ਕਿੰਨਾ ਕੁਛ ਕਹਿ ਤਾ, ਭਾਬੀ ਨੂੰ, ਕਿ ਇੱਕ ਰੋਟੀ ਸੀ ਭੇਜਤੀ ਤੇ ਕੀ ਹੋ ਚੱਲਿਆ ਦੱਸ।
ਦੂਰੋਂ ਨੇੜੇ ਕੋਈ ਵੀ ਹਸਪਤਾਲ ਦਾਖਲ ਹੁੰਦਾ ਹੈ ਨਾ, ਤੇ ਸਾਡੇ ਵਰਗਿਆਂ ਦੇ ਮੂੰਹ ਏਡੇ ਬਣ ਜਾਂਦੇ ਆ ਸੱਸਾਂ ਦੇ ਕਿ ਸਾਡੀ ਅਸੀਂ ਕਿਸੇ ਦੀ ਹੈਲਪ ਨਹੀਂ ਕਰ ਸਕਦੇ ਏਦਾਂ ਕਿ ਆਪਣੇ ਭੈਣ ਭਰਾਵਾਂ ਜੇ ਹਸਪਤਾਲ ਕੋ ਦਾਖਲ ਹੋ ਹੀ ਗਿਆ ਵਾ ਤੇ।
ਵੇਖੋ ਹਾਂ, ਇਹ ਇੱਕ ਹਸਪਤਾਲ ਦੀ ਰੋਟੀ ਆ। ਉਸ ਤਰ੍ਹਾਂ ਭਾਵੇਂ ਇਹ ਸਾ- ਸਾਰਾ ਦਿਨ ਰਸੋਈ 'ਚ ਵੜਨ ਨਾ, ਉਸ ਤਰ੍ਹਾਂ ਵੜ ਵੜ ਵੇਖਣਗੀਆਂ ਰਸੋਈ 'ਚ ਕਿ ਕੀ ਬਣਿਆ, ਭਾਂਡੇ ਫੁੱਲਣਗੀਆਂ, ਕਿਹੜੀ ਸਬਜ਼ੀ ਬਣੀ ਆ, ਕੀ ਭੇਜਣ ਲੱਗੀ ਆ। ਹਸਪਤਾਲ ਦੀ ਰੋਟੀ ਕੀ ਚੱਲੀ ਆ, ਸੱਸਾਂ ਮਾਵਾਂ ਨੂੰ ਤਾਂ ਵਕਤ ਹੀ ਪੈ ਜਾਂਦਾ ਵਾ।
ਇੱਥੇ ਵੇਖ ਰਿਤੂ, ਇੱਥੇ ਤੇ ਇੱਕ ਗੱਲ ਆ ਵੀ ਆ, ਓਦਾਂ ਸੱਸਾਂ ਮਾਵਾਂ ਭਾਵੇਂ ਕਿੰਨੀਆਂ ਵੀ ਚੰਗੀਆਂ ਹੋਣ ਹਾਂ, ਪਰ ਜਦੋਂ ਆ ਰੋਟੀ ਦੀ ਗੱਲ ਆ ਜਾਂਦੀ ਹੈ ਨਾ, ਜਾਂ ਇਹਨਾਂ ਦੇ ਭੈਣ ਭਰਾਵਾਂ ਦੀ ਗੱਲ ਆ ਜਾਂਦੀ ਹੈ ਪੇਕਿਆਂ ਦੀ, ਤੇ ਉਹ ਸੱਸਾਂ ਮਾਵਾਂ ਨੂੰ ਪਤਾ ਨਹੀਂ ਕੀ ਦੰਦਲਾਂ ਪੈ ਜਾਂਦੀਆਂ ਵਾ, ਹਨਾ, ਕੀ ਬਣ ਜਾਂਦੀਆਂ ਵਾ, ਹਨਾ, ਆਪਣਾ ਕੀ ਆਪਣਾ ਉਹ ਰੂਪ ਵਿਖਾਉਂਦੀਆਂ ਨੇ ਇਸ ਚੀਜ਼ ਦੇ ਉੱਪਰ ਆਣ ਕੇ, ਹਨਾ। ਤੇ ਦੱਸ, ਇਹ ਤੇਰਾ ਘਰ ਵੀ ਆ ਤੇ ਮੇਰਾ ਘਰ ਵੀ ਆ। ਜੇ ਤੇਰਾ ਘਰ ਨਹੀਂ ਨਾ ਤੇ ਮੇਰਾ ਘਰ ਵੀ ਨਹੀਂ ਤੇ ਮੇਰੀ ਸੱਸ ਦਾ ਘਰ ਵੀ ਨਹੀਂ ਆ।
ਤੇ ਔਰਤ ਦਾ ਕਦੀ ਘਰ ਬਣ ਵੀ ਨਹੀਂ ਸਕਦਾ ਫਿਰ ਏਦਾਂ, ਜੇ ਸੱਸਾਂ ਏਦਾਂ ਹੀ ਕਰਦੀਆਂ ਜਾਣ ਤੇ।
ਸੋ ਗਾਇਸ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਤੁਹਾਨੂੰ ਇਸ ਤਰ੍ਹਾਂ ਦੀਆਂ ਮੋਟੀਵੇਸ਼ਨਲ ਵੀਡੀਓਜ਼ ਮਿਲਦੀ ਰਹੇ। Thank you so much.
ਤੇ ਕਮੈਂਟ ਵਿੱਚ ਸਾਨੂੰ ਇਹ ਵੀ ਦੱਸਣਾ ਕਿ ਸਾ- ਤੁਹਾਨੂੰ ਸਾਡੀ ਐਕਟਿੰਗ ਕਿੱਦਾਂ ਦੀ ਲੱਗੀ। Thank you.
Thank you.